ਓਹੋ, ਵਾਈਨ ਡੁੱਲਣੀ ਵੀ ਸ਼ੁਰੂ ਹੋ ਗਈ। ਮੈਂ ਉਹਨਾਂ ਨੂੰ ਦੱਸਤਾ ਵੀ ਵਿੱਚ ਲੀਕੇਜ ਆ, ਉਹ ਮੈਨੂੰ ਕਹਿੰਦੇ ਵੀ ਵਾਪਸ ਲੈ ਜਾ ਆਪਣਾ ਟਰੱਕ ਡੋਰ ਤੇ, ਅਸੀਂ ਚੈੱਕ ਕਰਦੇ ਆਂ ਲਾ ਕੇ ਲੋਡ। ਜਿਹੜਾ ਇੱਕ ਫਿਲਟਰ ਰਹਿ ਗਿਆ ਸੀ, ਉਹ ਬਦਲਣ ਲੱਗਾ ਬੰਦਾ ਆਪਣਾ। It's pretty bad, yeah. ਸ਼ਰਾਬ ਹੀ ਸ਼ਰਾਬ ਆ, ਵੇਖ ਲਓ। Alright, amigo, bye. ਬਾਈ ਜੀ, ਇਹਦੇ ਨਾਲ ਤਾਂ ਐਕਸੈਸਰੀ ਬਹੁਤ ਹੈ। ਇੱਕ ਆ ਸਾਇਰਸ ਐਕਸਐਮ ਦੀ ਕੇਬਲ, ਅੰਟੀਨਾ, ਆਪਣੀ ਅੰਟੀਨੇ ਦੀ ਕੇਬਲ। ਆਪਣੇ ਬੰਦੇ ਦੇਖ ਲਓ ਜੁਗਾੜੀ ਹੁੰਦੇ, ਕੱਛਾ ਦੇਖੋ ਕਿੱਥੇ ਸੁੱਕਣੇ ਪਾਇਆ ਹੋਇਆ।
You were going a little bit too fast. It was a sixty mile an hour zone through there, okay, and I got you right at sixty-six, okay? But other than that, you have yourself a great day, and I hope you enjoy your trip through Oklahoma. Take care.
No, it's not empty. I have one more stop. Yes, sir. ਖੁੱਲ ਜਾ ਸਿਮ ਸਿਮ। ਲੈ ਵੀ ਜੱਟੋ, ਆਪਾਂ ਪਹੁੰਚ ਗਏ ਯਾਰਡ 'ਚ, ਚੱਲੇ ਆ ਇੱਕ ਲੋਡ ਚੱਕਣ। ਲੋਡ ਚੱਕ ਕੇ ਲਿਆ ਕੇ ਯਾਰਡ 'ਚ ਖੜਾ ਲੈਣਾ, ਕਿਉਂਕਿ ਹਲੇ ਤੁਰਨਾ ਨਹੀਂ, ਤੁਰਾਂਗੇ ਆਪਾਂ ਕੱਲ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਹੋਪ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। So welcome back to my channel. ਮੈਂ ਤੁਹਾਡਾ ਆਪਣਾ ਸਿਮਰਨਜੋਤ, ਹਾਜ਼ਰ ਹਾਂ ਇੱਕ ਫੇਰ ਵਧੀਆ ਜਿਹਾ ਵਲੌਗ ਲੈ ਕੇ। ਜਿੱਦਾਂ ਕਿ ਤੁਸੀਂ ਦੇਖਿਆ, ਅਸੀਂ ਯਾਰਡ 'ਚ ਪਹੁੰਚ ਗਏ ਸੀਗੇ, ਆਪਣਾ ਟਰੱਕ ਗਰਮ ਕੀਤਾ। ਟਰੱਕ ਗਰਮ ਕਰਨ ਤੋਂ ਬਾਅਦ ਆਪਣਾ ਟ੍ਰੇਲਰ ਹੁੱਕ ਕਰ ਲਿਆ। ਟ੍ਰੇਲਰ ਆਪਾਂ ਜਿਹੜਾ ਹੁੱਕ ਕੀਤਾ ਉਹ ਹੈਗਾ ਪੰਜ ਚਾਰ ਇੱਕ ਦੋ ਛੇ। ਚਲੋ ਨਾ ਟਾਈਮ ਵੇਸਟ ਕਰਦੇ ਹੋਏ ਜਲਦੀ ਜਲਦੀ ਇੱਥੋਂ ਦੀ ਨਿਕਲਦੇ ਹਾਂ ਤੇ ਜਾ ਕੇ ਆਪਣਾ ਲੋਡ ਚੱਕਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਕਿੱਦਾਂ ਆਪਾਂ ਚੱਕਣਾ ਅੱਜ ਸ਼ਰਾਬ ਦਾ ਲੋਡ, ਮਤਲਬ ਕਿ ਵਾਈਨ ਦਾ ਲੋਡ। ਅੱਜ ਵਾਈਨ ਚੱਕਣੀ ਹੈ, ਉਹ ਲੈ ਕੇ ਜਾਵਾਂਗੇ ਆਪਾਂ ਫੀਨਿਕਸ ਐਰੀਜ਼ੋਨਾ। ਟਰੱਕ ਕਿੱਡਾ ਕਾਇਮ ਹੈ ਯਾਰ।
ਲੈ ਵੀ ਆਹ ਖੜਾ ਆਪਣਾ ਟਰੱਕ ਤੇ ਆਹ ਵਾਲਾ ਵੇਅਰ ਹਾਊਸ ਜਿੱਥੇ ਲੋਡ ਚੱਕ ਰਹੇ ਹਾਂ ਆਪਾਂ। ਚੈੱਕ ਇਨ ਕਰਾਤਾ, ਹੁਣ ਦੇਖੋ ਕਹਿੰਦੇ ਵੇਟ ਕਰੋ, ਦੱਸਦੇ ਆ ਪੰਜ ਮਿੰਟ 'ਚ। ਲਓ ਵੀ ਆਪਾਂ ਨੂੰ ਕਹਿੰਦੇ ਅੰਦਰ ਚੱਲ ਜਾਓ, ਲੈਫਟ ਸਾਈਡ ਤੇ ਓਪਨ ਸਪੋਟ 'ਚ ਪਾਰਕ ਲਗਾ ਕੇ ਵੇਟ ਕਰੋ, ਹੌਸਲਰ ਆਊਗਾ। ਹੌਸਲਰ ਕੀ ਹੁੰਦਾ? ਉਹ ਜਿਹੜਾ ਯਾਰਡ ਵਾਲਾ ਛੋਟਾ ਜਿਹਾ ਟਰੈਕਟਰ ਨਹੀਂ ਚਲਾਉਂਦਾ, ਜਿਹੜਾ ਟ੍ਰੇਲਰ ਇੱਧਰ ਉੱਧਰ ਕਰਦਾ, ਉਹ ਦੇਖੋ ਸਾਹਮਣੇ ਵਾਲਾ, ਉਹਨੂੰ ਕਹਿੰਦੇ ਆ ਹੌਸਲਰ। ਕਹਿੰਦੇ ਹੌਸਲਰ ਆਊਗਾ, ਆਪੇ ਤੁਹਾਨੂੰ ਆ ਕੇ ਲੱਭ ਲੂਗਾ ਤੇ ਡੋਰ ਦੇ ਦੂਗਾ, ਡੋਰ ਨੰਬਰ ਦੱਸੂਗਾ ਤੇ ਉੱਥੇ ਤੁਸੀਂ ਲਾ ਲਿਓ। ਲੈ ਵੀ ਟ੍ਰੇਲਰ ਆਪਾਂ ਫਿਰ ਤੋਂ ਲੈ ਆਏ ਆ ਸਕੇਲ ਤੇ, ਇੱਥੇ ਕਰਾਵਾਂਗੇ ਚੈੱਕ ਆਊਟ। ਓਹੋ, ਵਾਈਨ ਡੁੱਲਣੀ ਵੀ ਸ਼ੁਰੂ ਹੋ ਗਈ। ਵਧੀਆ ਹੈ ਨਾ, ਉਹਨਾਂ ਨੂੰ ਦੱਸਤਾ। ਉਹ ਕਹਿੰਦੇ ਵਾਪਸ ਯੂ ਟਰਨ ਮਾਰ ਕੇ ਅੰਦਰ ਜਾਓ, ਡੌਕ ਤੇ ਜਾ ਕੇ ਲਾ ਕੇ ਲੋਡ ਚੈੱਕ ਕਰ ਲੈਂਦੇ ਆ। ਆਹ ਤਾਂ ਮੇਰਾ ਦਿਮਾਗ ਕੰਮ ਕਰ ਗਿਆ, ਵਾਹਵਾ ਹੀ ਵਾਈਨ ਚੋਂਦੀ ਪਈ ਹੈ ਵਿੱਚ। ਆ ਦੇਖੋ, ਪਹਿਲਾਂ ਥੋੜ੍ਹੀ ਜਿਹੀ ਸੀ, ਹੁਣ ਤਾਂ ਬਹੁਤ ਜ਼ਿਆਦਾ ਹੋ ਗਈ, ਪਰ ਵਾਪਸ ਡੋਰ ਤੇ ਆ ਗਏ। ਹੁਣ ਦੇਖੋ ਕਰਦੇ ਆ ਰਿਪਲੇਸ ਕਿ ਨਹੀਂ। ਕੰਪਨੀ ਵਾਲਿਆਂ ਨੂੰ ਵੀ ਮੈਂ ਕਾਲ ਕਰਤੀ ਆ। ਦੇਖੋ ਵਗੀ ਤੁਰੀ ਜਾਂਦੀ ਵਾਈਨ ਜਿੱਥੇ ਵੀ ਆ। ਲੋ ਵੀ ਆਪਾਂ ਹੁਣ ਨਿਕਲ ਪਏ ਆ ਇੱਥੋਂ ਦੀ, ਫਿਕਸ ਕਰਵਾ ਲਿਆ। ਉਹ ਕਹਿੰਦੇ ਵੀ ਅਸੀਂ ਫਿਕਸ ਕਰਤਾ ਹੈ, ਰਿਮੂਵ ਕਰਤਾ ਲੀਕਿੰਗ ਪੈਲੇਟ ਤੇ ਉੱਤੇ ਮੈਂਸ਼ਨ ਕਰਤਾ ਕਮੈਂਟਸ ਦੇ ਵਿੱਚ, ਤੇ ਮੈਂ ਆਪ ਹੀ ਕਰਵਾਇਆ। ਮੈਂ ਕਿਹਾ ਕੱਲ੍ਹ ਨੂੰ ਡਿਲੀਵਰੀ ਵੇਲੇ ਉਹਨਾਂ ਨਾ ਰੌਲਾ ਪਾਉਣ, ਉਹਨਾਂ ਨੂੰ ਮੈਂ ਦੱਸ ਦਵਾਂ ਵੀ ਜੇ ਲੀਕੇਜ ਹੋਈ ਵੀ ਇਹਨਾਂ ਨੇ ਕੀਤੀ ਹੈ, ਸ਼ਿਪਰ ਨੇ, ਮੇਰੀ ਨਹੀਂ ਕੋਈ ਗਲਤੀ ਹੈਗੀ। ਆਪਾਂ ਮੈਂਸ਼ਨ ਕਰਾ ਲਿਆ ਪੇਪਰਾਂ 'ਤੇ।
Day two.
ਅੱਜ ਤਾਂ ਯਾਰ ਮਾੜੀ ਹੋ ਗਈ, ਟ੍ਰੈਫਿਕ ਇੰਨੀ ਜ਼ਿਆਦਾ ਹੈ ਨਾ, ਕਦੋਂ ਦੇ ਟ੍ਰੈਫਿਕ 'ਚ ਫਿਰਦੇ ਪਏ ਆ, ਕਦੋਂ ਦੇ। ਮੰਟੀਕਾ ਕ੍ਰੋਸ ਕੀਤਾ ਹਾਲੇ ਸਿਰਫ, ਸਟਾਕਟਨ ਜਿੱਥੇ ਐਂਡ ਹੁੰਦਾ, ਉੱਥੋਂ ਦੀ ਟ੍ਰੈਫਿਕ ਸ਼ੁਰੂ ਹੋ ਗਿਆ ਸੀਗਾ ਤੇ ਐਨ ਮੰਟੀਕੇ ਦਾ ਐਂਡ ਆ ਗਿਆ। ਹਾਲੇ ਪੂਰਾ ਟ੍ਰੈਫਿਕ ਹੈ। ਮੈਨੂੰ ਤਾਂ ਹਲਕੀ ਹਲਕੀ ਨੀਂਦ ਵੀ ਆਉਣੀ ਸ਼ੁਰੂ ਹੋ ਗਈ, ਸਾਰੀ ਰਾਤ ਟਰੱਕ ਚਲਾਉਣਾ ਹਾਲੇ। Stopped traffic ahead. ਇਹ ਬੜਾ ਤੇਜ਼ ਚੱਲਦਾ ਪਿਆ ਨਾ ਜਿਹੜਾ ਸਾਈਨ ਜਗਾਤਾ, ਅੱਗੇ ਖੜੇ ਹੋਇਆ ਟ੍ਰੈਫਿਕ ਬਾਈ। ਲਿਟਰਲੀ ਦਸ ਗਿਆਰਾਂ ਦਸ ਗਿਆਰਾਂ ਦੀ ਸਪੀਡ ਤੇ ਟਰੱਕ ਚੱਲਦਾ ਪਿਆ, ਤੁਸੀਂ ਦੇਖ ਹੀ ਸਕਦੇ ਹੋ। ਯਾਰ ਬੜਾ ਬੁਰਾ ਟ੍ਰੈਫਿਕ 'ਚ ਫਸਿਆ ਆ ਮੈਂ, ਦੋ ਘੰਟੇ ਹੋ ਗਏ ਆ। ਮੋਡੈਸਟੋ ਹੁਣ ਪਹੁੰਚਿਆ ਮੈਂ। ਮੋਡੈਸਟੋ ਸਟਾਕਟਨ ਤੋਂ ਪੰਤਾਲੀ ਮਿੰਟ ਦਾ ਵੀ ਨਹੀਂ ਰਸਤਾ ਹੈਗਾ, ਪੂਰਾ ਮੋਡੈਸਟੋ ਕ੍ਰਾਸ ਕਰਕੇ ਟਰਲੌਕ ਪਹੁੰਚ ਜਾਂਦਾ ਬੰਦਾ ਪੰਤਾਲੀ ਮਿੰਟ 'ਚ, ਤੇ ਮੈਨੂੰ ਪੂਰੇ ਦੋ ਘੰਟੇ ਹੋ ਚੁੱਕੇ ਆ ਤੇ ਸਟਿਲ ਵੇਖ ਲਓ ਟ੍ਰੈਫਿਕ। ਇਹ ਆ ਗਿਆ ਆਪਣਾ ਗੁਰੂ ਘਰ। ਬਾਬਾ ਜੀ ਮਿਹਰ ਕਰਿਓ, ਸੁਮੱਤ ਬਖਸ਼ਿਓ, ਵਧੀਆ ਵਧੀਆ ਸਾਡੀ ਟ੍ਰਿਪ ਲਵਾ ਦਿਓ। ਆ ਗੁਰੂ ਘਰ ਰੋਡ ਤੇ ਫਰਿਜ਼ਨੋ ਵਾਲਾ ਬੜਾ ਪਿਆਰਾ ਲੱਗ ਰਿਹਾ। ਇਹ ਤੋਂ ਛੇਤੀ ਛੇਤੀ ਨਿਕਲੀ, ਨਾਲੇ ਆਪਣੀ ਬ੍ਰੇਕ ਹੋ ਜੂਗੀ ਤੀਹ ਮਿੰਟ ਦੀ ਕੰਪਲੀਟ। ਕੌਫੀ ਵੀ ਚੱਕ ਲਈ, ਤੇਲ ਵੀ ਪਵਾ ਲਿਆ, ਬ੍ਰੇਕ ਵੀ ਹੋ ਗਈ ਪੂਰੀ। ਚਲੋ ਹੁਣ ਨਿਕਲੀਏ ਇੱਥੋਂ ਟਲੈਰੀ ਤੋਂ।
Six and a half hours later.
ਤੇ ਆਪਾਂ ਪਹੁੰਚ ਗਏ ਸੀਗੇ ਫੀਨਿਕਸ। ਫੀਨਿਕਸ ਆ ਕੇ ਇੱਥੇ ਆਪਣਾ ਚੈੱਕ ਇਨ ਕਰਵਾਇਆ, ਚੈੱਕ ਇਨ ਕਰਵਾ ਕੇ ਡੋਰ ਮਿਲ ਗਈ, ਡੋਰ ਤੇ ਟਰੱਕ ਲਗਾ ਲਿਆ। ਹੁਣ ਵੇਟ ਕਰਦੇ ਪਏ ਅਨਲੋਡ ਦੀ। ਤੇ ਇਹ ਤੋਂ ਪਹਿਲਾਂ ਆਪਣੇ ਤੋਂ ਇੱਕ ਇੱਕ ਟਰੱਕ ਹੈਗਾ, ਉਹਨੂੰ ਪਹਿਲਾਂ ਲੋਡ ਕਰੂਗੇ, ਉਦੋਂ ਬਾਅਦ ਆਪਾਂ ਨੂੰ ਅਨਲੋਡ ਕਰੂਗੇ। ਸੋ ਵੇਟ ਕਰਦੇ ਪਏ, ਦੇਖੋ ਕਿੰਨਾ ਟਾਈਮ ਲੱਗਦਾ। ਤੇ ਇਹ ਤੋਂ ਬਾਅਦ ਆਪਾਂ ਜਾਵਾਂਗੇ ਥਰਮਲ california, ਉੱਥੋਂ ਦੀ ਜਾ ਕੇ ਆਪਣਾ ਲੋਡ ਚੱਕਣਾ। ਲੈ ਵੀ ਜੱਟੋ, ਆ ਆਪਾਂ ਲਾਤਾ ਆਪਣਾ ਟਰੱਕ ਡੋਰ ਤੇ, ਐਕਸਲ ਉਕਸਲ ਸਲਾਈਡ ਕਰਤੇ ਆ। ਨਾਲ ਦੇ ਟਰੱਕ ਵਾਲਾ ਬਾਈ ਤਾਂ ਆਪਣਾ ਟਰਾਲਾ ਡੋਬ ਕਰਕੇ ਚੱਲ ਵੀ ਗਿਆ। ਆਪਣਾ ਵਾਈਨ ਦਾ ਵੇਅਰ ਹਾਊਸ ਆ ਨਾਲ ਇੱਥੇ ਆ, ਪਤਾ ਨਹੀਂ ਕੀ ਪਾਰਟਸ ਜੇ ਪਏ ਆ। ਸ਼ਰਾਬ ਹੀ ਸ਼ਰਾਬ ਆ, ਵੇਖ ਲਓ। ਆਈ ਮੀਗੋ, ਬਾਏ। ਤੇ ਲੋਡ ਆਪਣਾ ਹੋ ਗਿਆ ਐਮਟੀ। ਹੁਣ ਇੱਥੋਂ ਦੀ ਜਾਵਾਂਗੇ ਥਰਮਲ। ਥਰਮਲ ਦੀਆਂ ਟੋਟਲ ਇੱਥੋਂ ਦੀ ਹੈਗੀਆਂ ਦੋ ਸੌ ਸੱਠ ਮੀਲਾਂ। ਤੇ ਇਹ ਤੋਂ ਪਹਿਲਾਂ ਆਪਾਂ ਹੁਣ ਜਾਵਾਂਗੇ ਐਵਨਡੇਲ ਵਾਲੇ, ਆਪਣੇ ਟੋਲਸਨ ਵਾਲਾ ਕਹਿ ਲਓ, ਐਵਨਡੇਲ ਵਾਲਾ ਕਹਿ ਲਓ ਲਾਈਨ ਜੇ, ਤੇ ਉੱਥੋਂ ਦੀ ਫਿਊਲ ਅਪ ਕਰਾਂਗੇ, ਕਿਉਂਕਿ ਤੇਲ ਜਮ੍ਹਾਂ ਖਤਮ ਹੋ ਗਿਆ। ਤੇਲ ਰਹਿ ਗਿਆ ਸਿਰਫ ਪੈਂਤੀ ਗੈਲਨ ਟਰੱਕ 'ਚ। ਲੈ ਵੀ ਜੱਟੋ, ਆਪਾਂ ਨਵਾਂ ਮੱਗ ਲਿਆਂਦਾ ਕੌਫੀ ਲਈ। ਕਹਿੰਦੇ ਇਹਦੇ 'ਚ ਚੌਵੀ ਘੰਟੇ ਤੱਕ ਕੌਫੀ ਗਰਮ ਰਹਿੰਦੀ, ਕਿਉਂਕਿ ਕੌਫੀ ਠੰਡੀ ਹੋ ਜਾਂਦੀ ਸੀ ਬਾਰ-ਬਾਰ। ਤੇ ਟਰੱਕ ਸਟਾਪ ਤੇ ਆਪਾਂ ਨੂੰ ਪਾਰਕ ਮਿਲੀ ਨਹੀਂ, ਆਪਾਂ ਬਾਹਰ ਆ ਕੇ ਖੜ੍ਹੇ ਹਾਂ ਤੇ ਹੁਣ ਡਾਇਰੈਕਸ਼ਨ ਪਾਉਣ ਲੱਗੇ ਹਾਂ ਜਿੱਥੋਂ ਲੋਡ ਚੱਕਣਾ। ਇੱਥੋਂ ਚੱਲਦੇ ਹਾਂ ਤੇ ਗਾਂਹ ਜਾ ਕੇ ਕਿਤੇ ਲਵਾਂਗੇ ਸ਼ਾਵਰ।
ਸੰਤਾਲੀ ਨੰਬਰ ਆ ਆਪਣਾ, ਹਾਲੇ ਛਿਆਲੀ ਚੱਲਦਾ ਵਾ। ਹਾਂਜੀ ਫਰੈਂਡਸ, ਲੈ ਆਪਾਂ ਆ ਗਏ ਸੀਗੇ ਝੰਡੇ ਤੇ ਪੰਤਾਲੀ ਨੰਬਰ ਵਾਲੇ ਪਾਇਲਟ ਤੇ। ਇੱਥੇ ਆ ਕੇ ਸ਼ਾਵਰ ਵਗੈਰਾ ਲੈ ਲਿਆ। ਹੁਣ ਆਪਣਾ ਚੱਲਦੇ ਹਾਂ, ਲੰਚ ਚੱਕਦੇ ਹਾਂ। ਲੰਚ ਚੱਕ ਕੇ ਫਿਰ ਸਿੱਧਾ ਚੱਲਦੇ ਹਾਂ california. california ਜਾ ਕੇ ਬ੍ਰੇਕ ਲਾਵਾਂਗੇ ਥਰਮਲ ਸ਼ਹਿਰ 'ਚ, ਜਿੱਥੋਂ ਆਪਾਂ ਲੋਡ ਚੱਕਣਾ ਵਾ। ਨਾ ਟਾਈਮ ਵੇਸਟ ਕਰਦੇ ਹੋਏ ਛੇਤੀ ਛੇਤੀ ਇੱਥੋਂ ਨਿਕਲਦੇ ਹਾਂ। ਚਲੋ ਜੀ, ਮਿਲਦੇ ਆ ਤੁਹਾਨੂੰ ਰੋਡ ਦੇ ਉੱਤੇ। ਲੈ ਵੀ ਆ ਆ ਗਿਆ ਆਪਣਾ ਸ਼ਿਪਿੰਗ ਆਫਿਸ, ਉਹ ਬੂਥ ਜਿਹਾ। ਲੈ ਵੀ ਜੱਟੋ, ਇੱਥੇ ਚੈੱਕ ਇਨ ਹੋਣਾ। ਪਹਿਲਾਂ ਮੈਂ ਗਲਤ ਚੱਲ ਗਿਆ ਯਾਰ, ਡਰਾਈਵਰ ਵਾਲੀ ਮਾਈਕ੍ਰੋਵੇਵ ਵੀ ਰੱਖਿਆ ਇਹਨਾਂ ਨੇ। ਚਲੋ ਕਰੀਏ ਚੈੱਕ ਇਨ ਤੇ ਫਿਰ ਮਿਲਦੇ ਆ ਤੁਹਾਨੂੰ।